ਇਸ ਸ਼ਲੋਕ ਅੰਦਰ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਿਰਪਾ ਇਹ ਪਏ ਵਰਸਾਉਂਦੇ ਨੇ, ਭਾਈ ਹਰ ਕਿਸੇ ਦੇ ਜੀਵਨ ਦਾ ਮਨੋਰਥ ਹੈ ਕਿ ਜਦੋਂ gurbani ਦੇ ਨਾਲ ਮੈਂ ਪਿਆਰ ਪਾਉਣਾ ਵਾਂ, ਉਦੋਂ ਸੁਰਤ ਅੰਤਰਮੁਖੀ ਹੋ ਜਾਏ। ਜਦੋਂ ਮਾਲਕ ਜੀ ਦੇ ਪਿਆਰ ਵਿੱਚ ਸੁਰਤ ਜੋੜਨਾ ਵਾਂ, ਭਜਨ ਬੰਦਗੀ ਵਿੱਚ ਬਹਿਣਾ ਵਾਂ, ਗੁਰੂ ਗੁਰੂ ਜਪਣਾ, ਵਾਹਿਗੁਰੂ ਜਪਣਾ, ਇੱਕ ਓੰਕਾਰ ਜਪਣਾ, ਉਦੋਂ ਸੁਰਤ ਅਤੇ ਸ਼ਬਦ ਦੀ ਇੱਕ ਮਿਕਤਾ ਹੋ ਜਾਏ। ਜਾਂ ਜਦੋਂ ਗੁਰੂ ਦਰਬਾਰ ਵਿੱਚ ਸੰਗਤ ਕਰਨਾ ਵਾ, ਉਦੋਂ ਵੀ ਜਦੋਂ ਸਾਧ ਸੰਗਤ ਮਾਲਕ ਜੀ ਦੇ ਪਿਆਰ ਵਿੱਚ ਆ ਕੇ ਬਹਿੰਦੇ ਆ, ਭਾਵਨਾ ਐਸੀ ਬਣੇ ਕਿ ਐ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਐ ਗੁਰੂ ਗੋਬਿੰਦ ਸਿੰਘ ਮਹਾਰਾਜ, ਆਪ ਸੁਭਾਏ ਮਾਨਖੋ, ਵਾਕਈ ਆਪ ਜੀ ਦੇ ਜਿਹੜੇ ਨਿਰਗੁਣ ਰੂਪ ਵਿੱਚ ਚਰਨ ਖਨ, ਉਹਨਾਂ ਨੂੰ ਘੁੱਟ ਕੇ ਫੜ ਕੇ ਮੈਂ ਆਪ ਜੀ ਦੀ ਸੰਗਤ ਕਰਾਂ। ਇਹ ਮਨ ਦੇ ਕਈ ਪਰਮਾਰਥ ਦੀ ਦੁਨੀਆ ਦੇ ਸਾਧ ਸੰਗਤ ਸਵਾਲ ਨੇ, ਤੇ ਸਤਿਗੁਰੂ ਇਹਨਾਂ ਸਵਾਲਾਂ ਦਾ ਜਵਾਬ ਬੜਾ ਪਿਆਰਾ ਦਿੰਦੇ ਨੇ। ਦਤਾਰ ਜੀ ਨੇ ਬੜੇ ਪਿਆਰੇ ਵਜਦ ਵਿੱਚ ਆ ਕੇ ਇੱਕ ਐਗਜ਼ਾਮਪਲ ਦਿੰਦਿਆਂ ਹੋਇਆਂ ਮਾਲਕ ਜੀ ਨੇ ਬੋਲ ਫਰਮਾਏ, ਕਹਿਣ ਲੱਗੇ ਗੁਰੂ ਕੇ ਸਿੱਖੋ ਯਾਦ ਰੱਖਿਆ ਜੇ, ਜਿਹੜਾ ਅਸਲ ਦੇ ਅੰਦਰ ਰੋਹਲਾ ਹੈ, ਰੋਹਲਾ ਤੋਂ ਭਾਵ ਉਹਦੀਆਂ ਟੰਗਾਂ ਨੇ ਪਰ ਉਹ ਕੰਮ ਨਹੀਂ ਕਰ ਸਕਦੀਆਂ। ਇਸੇ ਤਰ੍ਹਾਂ ਮਾਲਕ ਜੀ ਕਹਿੰਦੇ ਨੇ ਟੁੰਡਾ, ਟੁੰਡੇ ਤੋਂ ਭਾਵ ਹੱਥ ਨੇ ਪਰ ਹੱਥਾਂ ਵਿੱਚ ਕੰਮ ਕਰਨ ਦੀ ਸ਼ਕਤੀ ਨਹੀਂ, ਅੱਖਾਂ ਨੇ ਪਰ ਅੱਖਾਂ ਵਿੱਚ ਜੋਤ ਨਹੀਂ। ਇਹ ਤਿੰਨੇ ਹੀ ਸਾਧ ਸੰਗਤ ਜਦੋਂ ਇਹਨਾਂ ਚੀਜ਼ਾਂ ਦਾ ਸੁਮੇਲ ਹੋਏ, ਸਤਿਗੁਰੂ ਜੀ ਕਹਿੰਦੇ ਨੇ ਕਿਉਂ ਗਲ ਲੱਗੈ ਧਾਇ, ਕਿਵੇਂ ਮਾਲਕ ਜੀ ਦੇ ਗਲ ਵਿੱਚ ਭਾਵ, ਕਿਵੇਂ ਮਾਲਕ ਜੀ ਦੇ ਪਿਆਰ ਵਿੱਚ ਜੁੜਿਆ ਜਾ ਸਕਦਾ। ਸਤਿਗੁਰੂ ਨੇ ਇੱਕ ਕੁਐਸਚਨ ਮਾਰਕ ਖੜਾ ਕੀਤਾ ਹੈ। ਆਪਾਂ ਸਤਿਗੁਰ ਤੋਂ ਵਾਰਨੇ ਬਲਿਹਾਰਨੇ ਜਾਈਏ। ਮੇਰੇ ਸਤਿਗੁਰ ਨੇ ਇਸ ਸ਼ਲੋਕ ਵਿੱਚ ਇਹਨਾਂ ਤਿੰਨਾਂ ਗੱਲਾਂ ਦਾ ਜਵਾਬ ਦਿੱਤਾ ਹੈ। ਦਤਾਰ ਜੀ ਕਹਿੰਦੇ ਨੇ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਨਾਨਕ ਕਹੈ ਸਿਆਣੀਐ ਇਵ ਕੰਤ ਮਿਲਾਵਾ ਖੋਏ। ਬੜੇ ਪਿਆਰ ਨਾਲ ਸੁਣਿਆ ਜੇ ਸਾਧ ਸੰਗਤ। ਸਤਿਗੁਰੂ ਜੀ ਨੇ ਪਹਿਲੀ ਬਾਤ ਪਾਈ, ਕਹਿਣ ਲੱਗੇ ਭੈ ਕੇ ਚਰਨ, ਕਹਿਣ ਲੱਗੇ ਜਿਹੜੇ ਚਰਨ ਨੇ ਨਾ, ਜਿਨ੍ਹਾਂ ਨਾਲ ਚੱਲ ਕੇ ਮਾਲਕ ਦੇ ਦੁਆਰੇ ਆਉਣਾ, ਯਾਦ ਰੱਖ ਪਹਿਲੀ ਗੱਲ ਇਹਨਾਂ ਦੇ ਲਈ ਜਦੋਂ ਵੀ ਗੁਰੂ ਦੇ ਦਰਬਾਰ ਵਿੱਚ ਘਰੋਂ ਤੁਰਨਾ ਹੈ ਨਾ, ਇਹ ਕਿਤੇ ਬਚਨ ਪੜਿਆ ਕਰ, ਚਰਨ ਚਲੋ ਮਾਰਗ ਗੋਬਿੰਦ, ਮਿਟਹਿ ਪਾਪ ਜਪਿਆ ਖਰ ਬਿੰਦ। ਸਾਧ ਸੰਗਤ ਇਹਦੇ ਨਾਲ ਸਤਿਗੁਰੂ ਕਹਿੰਦੇ ਨੇ ਇਹਨਾਂ ਚਰਨਾਂ ਦੇ ਨਾਲ ਇੱਕ ਨਿਆਮਤ ਨੂੰ ਜੋੜਨਾ ਕਰ। ਚਰਨ ਤਾਂ ਨੇ ਪਰ ਤੁਰ ਨਹੀਂ ਸਕਦੇ, ਅੰਤਰੀ ਭਾਵ ਸਮਝਿਆ ਜੇ। ਕਹਿਣ ਲੱਗੇ ਇਹ ਚਰਨ ਆ ਵਾਕਿਆ ਹੀ ਰੋਹਲੇ ਨੇ, ਭਾਵ ਤੁਰਨ ਦੀ ਸ਼ਕਤੀ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਸ਼ਕਤੀ ਕਿਵੇਂ ਆਏ? ਦਤਾਰ ਜੀ ਕਹਿੰਦੇ ਨੇ ਇਹਨਾਂ ਦੇ ਨਾਲ ਭੈ ਨੂੰ ਜੋੜਨਾ ਕਰ, ਭੈ ਕੇ ਚਰਨ।